ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਸ ਇੱਥੇ ਚਾਹ ਪਾਣੀ ਅਸੀਂ ਪੀ ਲਿਆ ਸੀ, ਪੀ ਕੇ ਤੇ ਬਸ ਇੱਥੇ ਫਿਰ ਮੈਂ ਉੱਠ ਗਈ ਸੀ। ਉੱਠ ਕੇ ਬਸ ਇੱਥੇ ਮੈਂ ਪੱਖਾ ਲਾਇਆ ਸੀ ਬਾਹਰ ਤੇ ਉਸ ਤੋਂ ਬਾਅਦ ਬਸ ਬੱਚਿਆਂ ਨੂੰ ਉਠਾਤਾ ਸੀ। ਫਿਰ ਮੈਂ ਚਾਹ ਪਾਣੀ ਪੀ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਆਹ ਨਾਲੀ ਧੋਣ, ਕਿਉਂਕਿ ਦੋ ਤਿੰਨ ਦਿਨ ਹੋ ਗਏ ਸੀ ਧੋਤੀ ਨਹੀਂ। ਤੇ ਬਸ ਇੱਥੇ ਬਾਕੀ ਹੈ ਨਾ ਘਾਹ ਬਾਹਲਾ ਹੋਇਆ ਪਿਆ, ਤੁਸੀਂ ਦੇਖ ਹੀ ਰਹੇ ਹੋਵੋਗੇ ਵੀਡੀਓ 'ਚ, ਤੇ ਬਹੁਤ ਹੀ ਜ਼ਿਆਦਾ ਹੋਇਆ ਪਿਆ। ਜੇ ਕਿਸੇ ਨੂੰ ਹੈ ਨਾ ਕੋਈ ਪਤਾ ਹੋਵੇ, ਇਹਦਾ ਹੱਲ ਹੋਵੇ ਤਾਂ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਘਾਹ ਤੋਂ ਅਸੀਂ ਬਹੁਤ ਅੱਕੇ ਪਏ ਹਾਂ, ਕਿਉਂਕਿ ਤੀਜੇ ਚੌਥੇ ਦਿਨ ਹੀ ਹੋ ਜਾਂਦਾ ਜਦੋਂ ਅਸੀਂ ਪੱਟ ਕੇ ਹਟਦੇ ਹਾਂ। ਹੁਣ ਇੰਨਾ ਕਿੰਨਾ ਕੁ ਹੈ ਨਾ ਪੱਟੀ ਚੱਲੀਏ। ਤੇ ਊਂ ਤਾਂ ਦਵਾਈ ਕਹਿੰਦੇ ਆ ਵੀ ਹੈ ਨਾ ਹੁੰਦੀ ਹੈ ਜਿਹੜੀ ਆਪਾਂ ਖੇਤਾਂ ਦੇ ਵਿੱਚ ਪਾਉਂਦੇ ਹਾਂ ਵੀ ਘਾਹ ਨਾ ਹੋਵੇ ਝੋਨੇ ਝਾਨੇ 'ਚ। ਤੇ ਬਾਕੀ ਹੈ ਨਾ ਮੈਂ ਇਹਦੇ ਡੈਡੀ ਕਹਿੰਦੇ ਵੀ ਨਹੀਂ, ਉਹ ਨਾ ਤੁਸੀਂ ਛਿੜਕਿਓ ਹਜੇ, ਕਿਉਂਕਿ ਉਹ ਹਵਾ ਦੇ ਵਿੱਚ ਨਾ ਚੜ੍ਹ ਜਾਂਦੀ ਹੈ ਜਦੋਂ ਹਵਾ ਚੱਲਦੀ ਹੋਵੇ, ਇਸ ਕਰਕੇ ਵੀ ਬਾਅਦ 'ਚ ਮੈਂ ਆਪੇ ਆ ਕੇ ਛਿੜਕੂੰਗਾ। ਤੇ ਮੁੜ ਕੇ ਫਿਰ ਘਾਹ ਤਾਂ ਹੁਣ ਪੱਟਣਾ ਪੈਂਦਾ ਹੀ ਹੈ, ਕਿਉਂਕਿ ਭੈੜਾ ਲੱਗਦਾ ਹੈ ਨਾ ਘਰ ਦੇ ਵਿੱਚ। ਇਸ ਕਰਕੇ ਫਿਰ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਇੱਕ ਅੱਧੇ ਦਿਨ 'ਚ ਹੈ ਨਾ ਸਾਫ਼ ਕਰਾਂਗੇ, ਵੀ ਐਂ ਤਾਂ ਹੈ ਨਾ ਭੈੜਾ ਲੱਗਦਾ, ਫਿਰ ਨਾਲ ਜ਼ਿਆਦਾ ਹੋ ਜਾਂਦਾ, ਕੋਈ ਚੀਜ਼ ਵੜ ਕੇ ਬੈਠੂਗੀ ਵਿੱਚ। ਤੇ ਅੱਜ ਫਿਰ ਬਸ ਹੈ ਨਾ ਮੈਂ ਨਾਲੀ ਵਗੈਰਾ ਧੋ ਕੇ ਤੇ ਇੱਥੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ, ਸਾਫ਼ ਸਫਾਈ ਕਰਨ। ਤੇ ਮੈਂ ਸੁਨੇਹਾ ਨੂੰ ਕਿਹਾ ਸੀ ਤੂੰ ਝਾੜੂ ਲਾ ਲਾ ਤੇ ਮੈਂ ਉਦੋਂ ਨੂੰ ਹੈ ਨਾ ਪਾਣੀ ਵਗੈਰਾ ਭਰਦੀ ਹਾਂ। ਤੇ ਬਸ ਇੱਧਰ ਫਿਰ ਮੈਂ ਮੋਟਰ ਛੱਡੀ ਸੀ ਤੇ ਮੈਂ ਪਾਣੀ ਭਰ ਕੇ ਲਿਆਈ ਸੀ। ਹੁਣ ਮੈਂ ਬਰਫ਼ ਪਾ ਦੂੰਗੀ ਇਹਦੇ 'ਚ ਕੈਂਪਰ ਦੇ ਵਿੱਚ, ਕਿਉਂਕਿ ਮੈਂ ਸਾਰਾ ਮਾਂਜ ਕੇ ਕੈਂਪਰ ਭਰਿਆ ਸੀ, ਬਾਲਟੀ ਵੀ ਆਪਾਂ ਸਾਫ਼ ਕਰਕੇ ਸਾਬਣ ਨਾਲ ਮਾਂਜ ਕੇ ਭਰੀ ਸੀ। ਦੂਜੇ ਤੀਜੇ ਦਿਨ ਮੈਂ ਸਾਫ਼ ਕਰਕੇ ਫਿਰ ਭਰ ਲੈਂਦੀ ਹੁੰਦੀ ਹਾਂ, ਤੇ ਨਹੀਂ ਤਾਂ ਮੈਂ ਬਾਲਟੀ ਵਾਲਾ ਪਾਣੀ ਪਾ ਕੇ ਕੈਂਪਰ ਦੇ ਵਿੱਚ ਬਰਫ਼ ਪਾ ਦਿੰਦੀ ਹੁੰਦੀ ਜਿਹੜਾ ਪਿਆ ਹੁੰਦਾ। ਜੇ ਥੋੜ੍ਹਾ ਹੋਵੇ ਤਾਂ ਆਪਾਂ ਹੋਰ ਭਰ ਲੈਂਦੇ ਹੁੰਦੇ, ਇਸ ਕਰਕੇ। ਤੇ ਅੱਜ ਫਿਰ ਮੈਂ ਬਾਲਟੀ ਵੀ ਸਾਫ਼ ਕੀਤੀ, ਕੈਂਪਰ ਵੀ, ਤੇ ਮਾਂਜ ਕੇ ਉਹਨੂੰ ਚੰਗੀ ਤਰ੍ਹਾਂ, ਤੇ ਬਸ ਪਾਣੀ ਭਰ ਲਿਆ ਸੀ ਮੈਂ ਤੇ ਬਰਫ਼ ਵਗੈਰਾ ਪਾ ਕੇ। ਤੇ ਹੁਣ ਮੈਂ ਲੱਗ ਗਈ ਸੀ ਇੱਧਰ, ਬਾਲਟੀ ਭਰ ਕੇ ਲਈ ਸੀ ਪਾਣੀ ਦੀ, ਤੇ ਇਹ ਵੀ ਮੈਂ ਰੱਖ ਦੂੰਗੀ ਉੱਧਰ ਰਸੋਈ ਦੇ ਵਿੱਚ। ਤੇ ਬਾਅਦ ਦੇ ਵਿੱਚ ਫਿਰ ਮੈਂ ਨਹਾ ਧੋ ਕੇ ਆ ਗਈ ਸੀ ਮੰਦਰ ਜਾਣ ਵਾਸਤੇ। ਤੇ ਸੁਨੇਹਾ ਨਹਾਉਣ ਲੱਗੀ ਸੀ, ਨਹਾਉਣ ਗਈ ਹੋਈ ਸੀ, ਤੇ ਮੈਂ ਕਿਹਾ ਵੀ ਚੱਲ ਇੰਨੇ ਫੁੱਲ ਵਗੈਰਾ ਤੋੜ ਲੈਂਦੀ ਹਾਂ ਤੇ ਵੀ ਫਿਰ ਆਪਾਂ ਮੰਦਰ ਜਾ ਆਵਾਂਗੇ। ਫਿਰ ਮੈਂ ਦੁੱਧ ਵਗੈਰਾ ਵੀ ਲੈ ਕੇ ਆਉਣਾ ਸੀ, ਮੈਂ ਕਿਹਾ ਚੱਲ ਪਹਿਲਾਂ ਮੰਦਰ ਜਾ ਆਈਏ, ਫਿਰ ਮੈਂ ਦੁੱਧ ਲੈ ਆਉਂਗੀ। ਤੇ ਬਸ ਇੱਥੇ ਮੈਂ ਫੁੱਲ ਤੋੜ ਲਏ ਸੀ, ਪਿੰਕ ਕਲਰ ਦੇ ਇੱਧਰ ਲੱਗੇ ਸੀ, ਤੇ ਪਿੰਕ ਤੇ ਵਾਈਟ ਲੈ ਜਾਂਦੇ ਹੁੰਦੇ ਹਾਂ ਅਸੀਂ, ਤੇ ਇੱਧਰ ਵਾਈਟ ਕਲਰ ਦੇ ਆ, ਤੇ ਕੁਛ ਜਿਹੜੇ ਗੁਲਾਬ ਦੇ ਹੁੰਦੇ ਆ ਜੇ ਹੋਏ ਹੋਣ ਤਾਂ ਅਸੀਂ ਉਹ ਵੀ ਲੈ ਜਾਂਦੇ ਹੁੰਦੇ, ਨਹੀਂ ਤਾਂ ਫਿਰ ਹੈ ਨਾ ਪਿੰਕ ਤੇ ਵਾਈਟ ਲੈ ਜਾਂਦੇ। ਬਸ ਹੁਣ ਅਸੀਂ ਮੰਦਰ ਚੱਲੇ ਹਾਂ ਤੇ ਮੈਂ ਤੇ ਸੁਨੇਹਾ, ਮੈਂ ਕਿਹਾ ਚੱਲ ਫਟਾਫਟ ਆਪਾਂ ਜਾ ਆਈਏ। ਤੇ ਮੰਦਰੋਂ ਆ ਕੇ ਬਸ ਫਿਰ ਮੈਂ ਦੁੱਧ ਲਿਆਈ, ਦੁੱਧ ਲਿਆ ਕੇ ਫਿਰ ਮੈਂ ਲੱਗ ਗਈ ਸੀ ਰੋਟੀ ਲਾਉਣ।
ਅਤੇ ਰੋਟੀ ਵਾਸਤੇ ਤੁਹਾਨੂੰ ਪਤਾ ਹੀ ਹੈ, ਸੁਬਾਹ ਦਾ ਨਾਸ਼ਤਾ ਆਪਣਾ ਇੰਨਾ ਖਾਸ ਨਹੀਂ ਹੁੰਦਾ ਵੀ ਲੂਣ ਮਿਰਚਾਂ ਵਾਲੇ ਪਰੌਂਠੇ ਹੀ ਹੁੰਦੇ ਆ ਚਾਹ ਨਾਲ। ਅਤੇ ਮੈਂ ਹੁਣ ਸੋਚਦੀ ਸੀ, ਮੈਂ ਕਿਹਾ ਵੀ ਇਹਨਾਂ ਨੂੰ ਹੈ ਨਾ ਦਹੀਂ ਵਗੈਰਾ ਜਮਾ ਦਿਆ ਕਰਾਂ, ਚੱਲ ਵੀ ਇਹ ਦਹੀਂ ਨਾਲ ਖਾ ਲਿਆ ਕਰਨਗੇ। ਅਤੇ ਬਾਕੀ ਹੈ ਨਾ ਜਾਗ ਲਿਆਉਣ ਵਾਲਾ, ਤਾਂ ਕਰਕੇ ਮੈਂ ਕਿਹਾ ਚੱਲ ਦਹੀਂ ਮੰਗਾਉਂਗੀ ਥੋੜ੍ਹਾ ਜਿਹਾ, ਫਿਰ ਆਪਾਂ ਜਾਗ ਵੀ ਹੋ ਜਾਊਗਾ ਘਰ ਘਰੇ ਅਤੇ ਫਿਰ ਆਪਾਂ ਵੀ ਜਮਾ ਲਿਆ ਕਰਾਂਗੇ। ਅਤੇ ਬਸ ਫਿਰ ਮੈਂ ਚਾਹ ਬਣੀ ਹੋਈ ਸੀ, ਮੈਂ ਫਿਰ ਐਂ ਸਿੰਪਲ ਹੀ ਬਣਾ ਲਈ ਸੀ। ਅਤੇ ਵੈਸੇ ਸਬਜ਼ੀ ਵੀ ਪਈ ਸੀ ਛੋਲਿਆਂ ਦੀ, ਫਿਰ ਮੈਂ ਕਿਹਾ ਚੱਲ ਐਂ ਸਿੰਪਲ ਹੀ ਬਣਾ ਲੈਂਦੇ। ਉਹ ਤੋਂ ਬਾਅਦ ਮੈਂ ਨਾਸ਼ਤਾ ਵਗੈਰਾ ਕਰਕੇ ਫਿਰ ਮੈਂ ਲੱਗ ਗਈ ਸੀ ਇੱਥੇ ਮਸ਼ੀਨ ਲਾਉਣ। ਅਤੇ ਮਸ਼ੀਨ ਫਿਰ ਮੈਂ ਇੱਥੇ ਬਸ ਕੱਪੜੇ ਵਗੈਰਾ ਸਾਰੇ ਪਾ ਦੂੰਗੀ, ਕਾਫੀ ਕੱਪੜੇ ਹੋਏ ਪਏ ਸੀ। ਸੁਨੇਹਾ ਤਾਂ ਮੈਨੂੰ ਕਹਿੰਦੀ ਸੀ ਕੱਲ੍ਹ ਨੂੰ ਧੋ ਲਾਂਗੇ, ਮੈਂ ਕਿਹਾ ਨਹੀਂ ਵੀ ਜ਼ਿਆਦਾ ਹੋਏ ਪਏ ਆ ਵੀ ਮੈਂ ਧੋ ਲੈਂਦੀ ਹਾਂ। ਅਤੇ ਸੁਨੇਹਾ ਕਹਿੰਦੀ ਚੱਲ ਠੀਕ ਆ। ਫਿਰ ਬਸ ਇੱਥੇ ਕੱਪੜੇ ਪਾਣੀ ਤਾਂ ਮੈਂ ਪਹਿਲਾਂ ਹੀ ਪਾ ਲਿਆ ਸੀ ਅਤੇ ਪਾ ਕੇ ਪਾਣੀ ਅਤੇ ਫਿਰ ਮੈਂ ਬਸ ਸਰਫ ਵਗੈਰਾ ਪਾ ਕੇ ਅਤੇ ਮਸ਼ੀਨ ਮੈਂ ਚਾਲੂ ਕਰਤੀ ਸੀ। ਅਤੇ ਇੱਥੇ ਫਿਰ ਮੈਂ ਕੱਪੜੇ ਧੋਈ ਜਾਂਦੀ ਸੀ। ਇੱਥੇ ਨਾ ਇਹ ਦੋ ਜਣੇ ਆਏ ਸੀ, ਇਹ ਨਾ ਮੋਚੀ ਆ, ਸਾਡੇ ਪਿੰਡ ਆਉਂਦਾ ਹੁੰਦਾ ਸੀ ਅਤੇ ਜੁੱਤੀਆਂ ਜਾਤੀਆਂ ਗੰਢਣ। ਅਤੇ ਅੱਜ ਨਾ ਇਹ ਆਇਆ ਸੀ ਆਪਦੇ ਘਰ ਵਾਲੇ ਨਾਲ, ਇਹ ਤਾਂ ਆਇਆ ਸੀ ਕਿਉਂਕਿ ਨਾ ਇਹਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਅਤੇ ਵਿਚਾਰਾ ਹੈ ਨਾ ਪੈਸੇ ਇਕੱਠੇ ਕਰਦਾ ਫਿਰਦਾ ਸੀ। ਕਹਿੰਦਾ ਵੀ ਸਰਕਾਰੀ ਹੋਸਪਿਟਲ ਦੇ ਵਿੱਚ ਹੈ ਲੁਧਿਆਣੇ ਦਾਖਲ, ਵੀ ਨੱਕ ਦੀ ਇੱਕ ਹੱਡੀ ਕਰੈਕ ਹੋ ਗਈ ਅਤੇ ਇੱਕ ਸਿਰ 'ਤੇ ਚਾ ਵੀ ਸੱਟ ਵੱਜੀ, ਮੋਟਰਸਾਈਕਲ ਵੱਜਿਆ ਗੱਡੀ ਦੇ ਵਿੱਚ। ਅਤੇ ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਜਿੰਨੀ ਕੁ ਸਾਡੇ ਕੋਲ ਹੈ ਨਾ ਪਹੁੰਚ ਆ ਵੀ ਮੈਂ ਸੇਵਾ ਕਰਤੀ ਵਿਚਾਰਿਆਂ ਦੀ। ਅਤੇ ਫਿਰ ਮੈਂ ਇਹਨਾਂ ਨੂੰ ਰੋਟੀ ਪਾਣੀ ਵੀ ਖਵਾਇਆ, ਚਾਹ ਪਾਣੀ ਪੁੱਛਿਆ ਅਤੇ ਕਹਿੰਦੇ ਵੀ ਪਹਿਲਾਂ ਤਾਂ ਕਹਿੰਦੇ ਨਹੀਂ ਪੀਣਾ, ਮੈਂ ਕਿਹਾ ਚੱਲ ਕੋਈ ਨਾ ਤੁਸੀਂ ਖਾ ਲਓ ਰੋਟੀ। ਫਿਰ ਮੈਂ ਰੋਟੀ ਖਵਾਈ ਇਹਨਾਂ ਨੂੰ ਅਤੇ ਨਾਲੇ ਚਾਹ ਬਣਾ ਕੇ ਦਿੱਤੀ। ਬਹੁਤ ਜਾਣੀ ਕਿ ਵਿਚਾਰੇ ਹੈ ਨਾ ਅਸੀਸਾਂ ਦੇ ਕੇ ਗਏ। ਅਤੇ ਐਂ ਹੁੰਦਾ ਜੀ ਜਦੋਂ ਹੈ ਨਾ ਕੋਈ ਆਉਂਦਾ ਆਪਾਂ ਨੂੰ, ਆਪਾਂ ਨੂੰ ਕਿਸੇ ਨੂੰ ਵੀ ਐਂ ਨਹੀਂ ਕਹਿਣਾ ਚਾਹੀਦਾ ਵੀ ਹੈ ਨਾ ਰੋਟੀ ਚਾਹ ਪੁੱਛਣੀ ਚਾਹੀਦੀ ਆ, ਚਾਹੇ ਕੋਈ ਮਾੜਾ ਮੰਗਤਾ ਵੀ ਹੁੰਦਾ ਤਾਂ ਵੀ ਹੈ ਨਾ ਵੀ ਚੱਲ ਖਾਣਾ ਨਾ ਖਾਣਾ ਅਗਲੇ ਦੀ ਮਰਜ਼ੀ ਹੁੰਦੀ ਆ। ਕਈ ਤਾਂ ਹੁਣ ਲਾਲਚੀ ਹੁੰਦੇ ਆ ਵੀ ਪੈਸਿਆਂ ਨੂੰ ਕਹਿੰਦੇ ਹੁੰਦੇ ਵੀ ਪੈਸੇ ਦੇ ਦਿਓ ਅਤੇ ਅਸੀਂ ਰੋਟੀ ਖਾਣੀ ਨਹੀਂ। ਅਤੇ ਕਈ ਹੁੰਦੇ ਆ ਵੀ ਜਿਹੜੇ ਸੱਚੇ ਹੁੰਦੇ ਆ, ਉਹ ਵਿਚਾਰੇ ਹੈ ਨਾ ਰੋਟੀ ਪਾਣੀ ਖਾ ਕੇ ਜਾਂਦੇ ਆ ਅਤੇ ਬਹੁਤ ਖੁਸ਼ ਹੋ ਕੇ ਗਏ ਹੈ ਨਾ। ਅਤੇ ਵੀ ਜਾਣੀ ਕਿ ਜਵਾਕਾਂ ਨੂੰ ਵੀ ਆਸ਼ੀਰਵਾਦ ਦੇ ਕੇ ਗਏ, ਕਹਿੰਦੇ ਤੁਸੀਂ ਤਾਂ ਸਾਨੂੰ ਰੋਟੀ ਪਾਣੀ ਵੀ ਐਂ ਪ੍ਰਾਹੁਣਿਆਂ ਵਾਂਗੂ ਖਵਾਇਆ ਹੈ ਨਾ ਅਤੇ ਚਾਹ ਪਾਣੀ ਸਾਨੂੰ ਪਿਆਈ। ਮੈਂ ਕਿਹਾ ਚੱਲ ਕੋਈ ਨਾ ਵੀ ਜਿਹਦਾ ਦਾਣਾ ਪਾਣੀ ਹੁੰਦਾ ਹੈ ਨਾ, ਆਪਾਂ ਤਾਂ ਕਿਹੜਾ ਹੈ ਨਾ ਦੇਣ ਵਾਲੇ ਆ ਕਿਸੇ ਨੂੰ, ਪਿਆਉਣ ਵਾਲੇ ਆ, ਵੀ ਜਿਹੜਾ ਰੱਬ ਦੀ ਮਿਹਰ ਆ ਉਹੀ ਹੈ ਨਾ, ਰੱਬ ਹੀ ਕਰਦਾ ਜਿਹੜਾ ਕੁਛ ਕਰਦਾ। ਜਿੱਥੇ ਦਾਣਾ ਪਾਣੀ ਹੁੰਦਾ ਬੰਦੇ ਦਾ ਉਹ ਆਪੇ ਖਿੱਚ ਲਿਆਉਂਦਾ। ਤਾਂ ਕਰਕੇ ਮੈਂ ਕਿਹਾ ਵੀ ਕੋਈ ਨਾ ਪੁੰਨਦਾਨ ਹੀ ਰਹਿ ਜਾਂਦਾ ਬੰਦੇ ਦਾ। ਅਤੇ ਵੀ ਪੁੰਨਦਾਨ ਜਿਹੜਾ ਆਪਾਂ ਕਰ ਜਾਈਏ ਆਪਦੇ ਹੱਥੀਂ, ਉਹੀ ਨਾਲ ਸਹਾਈ ਹੁੰਦਾ, ਉਹੀ ਅੱਗੇ ਜਾ ਕੇ ਆਪਣੇ ਨਾਲ ਜਾਂਦਾ। ਅਤੇ ਬਸ ਫਿਰ ਇੱਥੇ ਫਿਰ ਮੈਂ ਲੱਗ ਗਈ ਸੀ, ਉਹ ਚਲੇ ਗਏ ਸੀ ਚਾਹ ਪਾਣੀ ਪੀ ਕੇ। ਫਿਰ ਮੈਂ ਕੱਪੜੇ ਕੁੱਪੜੇ ਸੁੱਕਣੇ ਪਾਏ, ਮੇਰੇ ਵਿੱਚ ਵਿਚਾਲੇ ਪਏ ਸੀ। ਫਿਰ ਮੈਂ ਇੱਥੇ ਬਸ ਮਸ਼ੀਨ ਧੋ ਕੇ ਅਤੇ ਇੱਥੇ ਜਾਲੀਆਂ ਵਗੈਰਾ ਸਾਫ਼ ਕਰਨ ਲੱਗ ਗਈ ਸੀ, ਕਿਉਂਕਿ ਇਹਨਾਂ ਦੇ ਵਿੱਚ ਕਾਫੀ ਟਾਈਮ ਹੋ ਗਿਆ ਸੀ ਸਾਫ਼ ਨਹੀਂ ਕੀਤੀਆਂ ਸੀ। ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਚੱਲ ਮੈਂ ਸਾਫ਼ ਕਰ ਜਾ। ਅਤੇ ਤਾਂ ਕਰਕੇ ਬਸ ਇੱਥੇ ਫਿਰ ਮੈਂ ਸਰਫ ਵਾਲਾ ਪਾਣੀ ਪਿਆ ਸੀ ਅਤੇ।
ਇੱਥੇ ਜੀ ਮੇਰੇ ਭਾਂਡੇ ਮਾਂਜਣ ਵਾਲੇ ਪਏ ਆ ਤੇ ਚਾਹ ਮੈਂ ਹਜੇ ਬਣਾਉਣੀ ਆ। ਇਸ ਭਾਂਡੇ ਮਾਂਜ ਕੇ ਫਿਰ ਮੈਂ ਚਾਹ ਬਣਾਉਣੀ ਆ, ਦਾਲ ਦੂਲ ਧਰਦੀ ਆ ਮੈਂ। ਤੇ ਬਸ ਮੈਂ ਭਾਂਡੇ ਮਾਂਜਦਾ ਕਾਫੀ ਹੋਏ ਪਏ ਰੋਟੀ ਦੇ। ਮੈਂ ਸੁਨੈਨਾ ਨੂੰ ਕਿਹਾ, ਮੈਂ ਕਿਹਾ ਤੂੰ ਨਾ ਵੀ ਚਾਹ ਵਾਲੇ ਮਾਂਜ ਲਈ ਭਾਂਡੇ, ਮੈਂ ਰੋਟੀ ਵਾਲੇ ਮਾਂਜ ਦਿੰਦੀ ਹਾਂ। ਤੇ ਕਹਿੰਦਾ ਠੀਕ ਆ। ਤੇ ਇੱਥੇ ਫਿਰ ਮੈਂ ਲੱਗ ਗਈ ਸੀ, ਦੁਪਹਿਰ ਦਾ ਟਾਈਮ ਹੋ ਗਿਆ ਸੀ, ਚਾਹ ਧਰੀ ਹੋਈ ਸੀ ਮੇਰੀ ਤੇ ਇੱਧਰ ਮੈਂ ਚਾਹ ਪੱਤੀ ਪਾਉਣ ਲੱਗ ਗਈ ਸੀ ਡੱਬੇ ਦੇ ਵਿੱਚ। ਤੇ ਉੱਧਰ ਮੈਂ ਹੈ ਨਾ ਬਸ ਭਾਂਡੇ ਵਗੈਰਾ ਸਾਫ਼ ਕਰਤੇ ਸੀ ਤੇ ਬਸ ਫਿਰ ਮੈਂ ਚਾਹ ਪੱਤੀ ਪਾ ਦੂੰਗੀ। ਪਾ ਕੇ ਤੇ ਇੱਕ ਦੋ ਚੀਜ਼ਾਂ ਮੁੱਕੀਆਂ ਹੋਈਆਂ ਸੀ, ਉਹ ਆਪਾਂ ਲੈ ਆਏ ਸੀ ਸੌਦੇ 'ਚ। ਤੇ ਬਸ ਫਿਰ ਮੈਂ ਚਾਹ ਧਰ ਲਈ ਸੀ ਦੁਪਹਿਰ ਦੀ, ਕਿਉਂਕਿ ਸਾਢੇ ਤਿੰਨ ਹੋ ਗਏ ਸੀ। ਮੈਂ ਕਿਹਾ ਚੱਲ ਸੁਨੇਹਾ ਨੂੰ ਮੈਂ ਕਿਹਾ ਮੈਂ ਭਾਂਡੇ ਮਾਂਜ ਦਿੰਦੀ, ਨਾਲ ਚਾਹ ਧਰ ਲੈਂਦੀ ਇੱਕ ਸਾਈਡ, ਤੇ ਬਸ ਫਿਰ ਮੈਂ ਚਾਹ ਪੱਤੀ ਪਾ ਦੂੰਗੀ। ਤੇ ਹੁਣ ਬਸ ਹੈ ਨਾ ਰਿਸ਼ੂ ਦੀ ਸੱਟ ਤਾਂ ਠੀਕ ਆ ਅੱਗੇ ਨਾਲੋਂ ਵੀ, ਥੋੜ੍ਹਾ ਜਿਹਾ ਹੈਗਾ ਹਜੇ ਜ਼ਖਮ ਡੂੰਘਾ ਜਿਹਾ, ਤੇ ਬਸ ਹੁਣ ਦੋ ਤਿੰਨ ਦਿਨਾਂ ਤੱਕ ਫਿਰ ਉਹਨੂੰ ਸਕੂਲ ਭੇਜਾਂਗੇ। ਤੇ ਸੁਨੇਹਾ ਹਜੇ ਠੀਕ ਆ, ਸੁਨੇਹਾ ਦੋ ਥੋੜ੍ਹਾ ਮੋਟਾ ਦਰਦ ਹੁੰਦਾ ਢੂਹੀ 'ਚ। ਦੁਪਹਿਰ ਦੀ ਤਿੰਨ ਵਜੇ ਵਾਲੀ ਚਾਹ ਨੂੰ ਬਸ ਉਬਾਲਾ ਆਉਣ ਵਾਲਾ। ਤੇ ਇੱਧਰ ਮੈਂ ਭਿਉਂਤੀ ਦਾਲ, ਦਾਲ ਮੈਂ ਮਸਰਾਂ ਦੀ ਭਿਉਂਤੀ ਆ। ਤੇ ਭਾਂਡੇ ਵੀ ਮੈਂ ਮਾਂਜ ਤੇ ਦੇਖੋ ਸਾਫ਼ ਕਰਤੇ ਸਾਰੇ ਰੋਟੀ ਵਾਲੇ। ਚਾਹ ਪੁਣ ਲੂੰਗੀ ਹੁਣ। ਤੇ ਬਸ ਇੱਧਰ ਮੈਂ ਅੱਜ ਕਿੱਟ ਧੋਤੀ ਸੀ, ਤੁਹਾਨੂੰ ਥੋੜ੍ਹੀ ਧੋਤੀ ਸੀ, ਥੋੜ੍ਹੀ ਜਿਹੀ ਰਹਿ ਗਈ ਸੁੱਕਣ ਵਾਲੀ, ਸੁੱਕ ਗਈ ਵੈਸੇ ਤਾਂ। ਤੇ ਕੱਪੜੇ ਸਾਰੇ ਕੁਰਤੇ ਸੀ ਤੈਅ ਸੀ ਲਾ ਕੇ। ਤੇ ਬਸ ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and. ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਹੋਵੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।